gurdaspur ਜ਼ਿਲ੍ਹੇ ਦੇ ਪਿੰਡ ਮੱਲੀਆਂ ਵਿੱਚ ਛੱਪੜ ਉੱਤੇ ਕੀਤੇ ਗਏ ਨਜਾਇਜ਼ ਕਬਜ਼ੇ ਨੂੰ ਪੰਜਾਬ ਤੇ ਹਰਿਆਣਾ highcourt ਵੱਲੋਂ ਕੀਤੇ ਗਏ ਹੁਕਮਾਂ ਤੋਂ ਬਾਅਦ ਪ੍ਰਸ਼ਾਸਨ ਨੇ ਛੁਡਵਾ ਲਿਆ ਹੈ। ਅਧਿਕਾਰੀਆਂ ਨੇ ਛੱਪੜ ਦੀ ਨਿਸ਼ਾਨਦੇਹੀ ਕਰਕੇ ਰਿਪੋਰਟ ਤਹਿਸੀਲਦਾਰ ਨੂੰ ਭੇਜ ਦਿੱਤੀ ਹੈ। ਇਸ ਤੋਂ ਬਾਅਦ ਛੱਪੜ ਦਾ ਕਬਜ਼ਾ ਪਿੰਡ ਦੀ ਪੰਚਾਇਤ ਨੂੰ ਦਿੱਤਾ ਜਾਵੇਗਾ। ਛੱਪੜ ਉੱਤੇ ਨਜਾਇਜ਼ ਕਬਜ਼ਾ ਹੋਣ ਕਾਰਨ ਪਿੰਡ ਦੇ ਗੰਦੇ ਪਾਣੀ ਦਾ ਨਿਕਾਸ ਰੁਕ ਗਿਆ ਸੀ, ਜਿਸ ਕਾਰਨ ਪਿੰਡ ਦੀਆਂ ਗਲੀਆਂ ਵਿੱਚ ਪਾਣੀ ਭਰ ਜਾਂਦਾ ਸੀ ਤੇ ਲੋਕ ਪਰੇਸ਼ਾਨ ਸਨ। ਪਿੰਡ ਦੇ ਇੱਕ ਵਿਅਕਤੀ ਵੱਲੋਂ ਪੰਜਾਬ ਤੇ ਹਰਿਆਣਾ highcourt ਵਿੱਚ ਪਟੀਸ਼ਨ ਦਾਇਰ ਕੀਤੀ ਗਈ, ਜਿਸ ਉੱਤੇ ਉੱਚ ਅਦਾਲਤ ਵੱਲੋਂ ਕਬਜ਼ਾ ਛੁਡਵਾਉਣ ਦੇ ਹੁਕਮ ਜਾਰੀ ਕੀਤੇ ਗਏ। ਇਸ ਤੋਂ ਬਾਅਦ ਅੱਜ ਹਲਕਾ ਪਟਵਾਰੀ ਕਾਨੂੰਗੋ ਅਤੇ ਸਕੱਤਰ ਨੇ ਮੌਕੇ ਉੱਤੇ ਪਹੁੰਚ ਕੇ ਕਬਜ਼ਾ ਛੁਡਵਾਇਆ।
ਮੇਰਾ ਨਾਮ ਲਖਵਿੰਦਰ ਸਿੰਘ ਹੈ। ਮੈਂ 6/4/2023 ਨੂੰ ਮੈਂ ਪਹਿਲੀ ਐਪਲੀਕੇਸ਼ਨ ਦਿੱਤੀ ਸੀ, ਜਦੋਂ ਉੱਧਰ ਪਾਣੀ ਦਾ ਰੋਕਿਆ ਗਿਆ, ਕੰਧ ਕੱਢੀ ਗਈ। ਉਹ ਮੈਂ ਇਹ ਕੰਧ ਕੱਢ ਰਹੇ ਸੀ, ਉਹਨੂੰ ਰੋਕਣ ਵਾਸਤੇ ਮੈਂ ਐਪਲੀਕੇਸ਼ਨ ਦਿੱਤੀ ਗਈ ਸੀ, ਪਰ ਇਹਨਾਂ ਡਿਪਾਰਟਮੈਂਟ ਨੇ ਰੋਕਣ ਦੀ ਮਤਲਬ ਕੋਸ਼ਿਸ਼ ਨਹੀਂ ਕੀਤੀ ਗਈ।
ਕਾਹਦੀ ਐਪਲੀਕੇਸ਼ਨ ਦਿੱਤੀ?
ਫਿਰ ਕਾਫੀ ਐਪਲੀਕੇਸ਼ਨ ਦਿੱਤੀਆਂ ਗਈਆਂ ਮੈਨੂੰ, ਆਪਣੇ ਮਾਨ ਡਿਪਟੀ ਆਪਣੇ ਡੀਸੀ ਸਾਹਿਬ ਨੂੰ ਵੀ ਮਿਲਿਆ ਮੈਂ ਜਾ ਕੇ, ਉਹਨਾਂ ਨੂੰ ਦਿੱਤੀ, ਫਿਰ ਡੀਡੀਓ ਸਾਹਿਬ ਨੂੰ ਵੀ ਮਿਲਿਆ, ਫਿਰ ਵੀਡੀਓ ਸਾਹਿਬ ਨੂੰ ਵੀ ਮਿਲਿਆ। ਉਸ ਤੋਂ ਬਾਅਦ ਇਹਨਾਂ ਨੇ ਲੈਟਰ ਕੱਢੇ, ਦੋ ਕੇਸ ਦਾਇਰ ਕੀਤੇ। ਇਹਨਾਂ ਨੇ ਕੇਸ ਦਾਇਰ ਨਹੀਂ ਕੀਤੇ, ਕਹਿੰਦੇ ਕੋਈ ਸਰਕਾਰੀ ਬੰਦਾ ਆਊਗਾ ਉਹੀ ਕਰੇਗਾ। ਫਿਰ ਮੈਨੂੰ ਸਾਰੇ ਲੈਟਰ ਲਿਆ ਕੇ ਜੋ ਕਾਰਵਾਈ ਇੱਥੇ ਨਹੀਂ ਹੋਈ, ਮੈਨੂੰ highcourt ਜਾਣਾ ਪੈ ਗਿਆ। ਮੇਰਾ ਅਮਿਤ ਪੁਰੀ ਵਕੀਲ ਸਾਹਿਬ ਹੈ, ਜਿਹਨਾਂ ਨੇ ਇਸ ਚੀਜ਼ ਨੂੰ ਬੜਾ ਡੀਪਲੀ ਲਿਆ, ਉਹਨਾਂ ਨੇ ਮੁੱਦਾ ਚੁੱਕਿਆ, ਜੋ ਕਿ 60 ਸਾਲ ਤੋਂ ਪਾਣੀ ਦਾ ਨਿਕਾਸ ਚੱਲ ਰਿਹਾ ਸੀ ਤੇ ਪਾਣੀ ਰੋਕ ਦਿੱਤਾ ਗਿਆ। ਤੋ ਤੁਸੀਂ ਜਾ ਕੇ ਗਲੀ ਵੇਖਿਓ, ਇਹ ਮੌਕੇ ਭਰੀ ਪਈ ਹੈ ਲੋਕਾਂ ਦਾ।
ਜਿਹੜੀ ਨਿਸ਼ਾਨਦੇਹੀ ਕਰਵਾਈ ਹੈ, ਕਿਸ ਚੀਜ਼ ਦੀ ਨਿਸ਼ਾਨਦੇਹੀ ਕਰਵਾਈ ਗਈ ਹੈ?
ਇਹ ਛੱਪੜ ਦੀ ਨਿਸ਼ਾਨਦੇਹੀ ਕਰਵਾਈ ਗਈ 4 ਕਨਾਲ 16 ਮਰਲੇ, ਤੇ ਇਹਨੂੰ ਹੁਣ ਕਰਨ ਤੋਂ ਬਾਅਦ highcourt ਰਿਪੋਰਟ ਜਾਏਗੀ। ਇੱਥੇ ਨਿਕਾਸ ਹਾਂਜੀ, ਛੱਪੜ ਹੀ ਬਿਲਕੁਲ ਖਤਮ ਕਰ ਦਿੱਤਾ ਗਿਆ, ਪੈਲੀ ਬਣਾਈ ਦਿੱਤੀ ਗਈ।
ਇਹ ਕੀ ਬੰਦ ਕਰ ਦਿੱਤਾ ਗਿਆ ਛੱਪੜ ਜਾਂ ਕੀ ਕੀਤਾ ਗਿਆ?
ਤੋ ਇਸ ਤੋਂ ਬਾਅਦ ਮੈਨੂੰ highcourt ਜਾਣਾ ਪਿਆ ਜਦੋਂ ਇੱਥੇ ਸੁਣਵਾਈ ਨਹੀਂ ਹੋਈ ਗਈ ਮੇਰੀ।
ਹੁਣ ਕਿੰਨਾ ਰਕਬਾ ਛਡਾਇਆ ਗਿਆ?
ਪਾਣੀ ਦਾ ਬੋਲੋ ਨਾ ਤੁਸੀਂ, ਪਾਣੀ ਆ ਤੁਹਾਡੀ ਗਲੀ 'ਚ, ਉਹਦਾ ਬੋਲੋ ਤੁਸੀਂ।
ਹਾਂਜੀ, ਫਿਰ ਇਹ 4 ਕਨਾਲ 16 ਮਰਲੇ ਆ ਔਰ ਇਹਦਾ ਜੋ ਵੀ ਨਿਕਾਸ ਸੀ ਪਾਣੀ ਦਾ ਇੱਧਰ ਹੀ ਹੋ ਰਿਹਾ ਸੀ ਪਹਿਲੇ, ਤੇ ਹੁਣ ਪਾਣੀ ਦਾ ਕੋਈ ਨਿਕਾਸ ਨਹੀਂ ਹੈ। ਇਹ ਮੁੱਖ ਗਲੀਆਂ ਵਿੱਚ ਹੀ ਪਾਣੀ ਹੋ ਰੱਖਿਆ, ਲੋਕਾਂ ਦੇ ਘਰਾਂ ਵਿੱਚ ਹੀ ਜਾ ਰਿਹਾ। ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਇਹ ਕਰਕੇ ਮੈਨੂੰ highcourt ਜਾਣਾ ਪਿਆ।
ਪਾਣੀ ਦੇ ਨਿਕਾਸ ਨੂੰ ਲੈ ਕੇ ਇਹ ਸਾਰੀ ਕਾਰਵਾਈ ਕਰਵਾਈ?
ਹਾਂਜੀ, ਪਾਣੀ ਦੇ ਨਿਕਾਸ ਨੂੰ ਲੈ ਕੇ ਆਪਾਂ ਕਾਰਵਾਈ ਕੀਤੀ ਹੈ ਸਾਰੀ।
ਡਿਪਾਰਟਮੈਂਟ ਵੱਲੋਂ ਕੋਈ ਪਹਿਲਾਂ ਕੋਈ ਦਿੱਤਾ ਗਿਆ ਤੁਹਾਨੂੰ ਆਸ਼ਵਾਸਨ ਜਾਂ highcourt ਜਾਣ ਤੋਂ ਪਹਿਲਾਂ?
ਡਿਪਾਰਟਮੈਂਟ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਹੀ ਤੋਂ highcourt ਜਾਣਾ ਪੈ ਗਿਆ। ਜੇ ਕਰ ਲੈਂਦੇ ਤਾਂ ਫਿਰ ਤਾਂ ਨਾ ਹੀ ਜਾਣਾ ਪੈਂਦਾ।
ਕੀ ਲੱਗਦਾ ਕੋਈ ਸੰਤੁਸ਼ਟ ਹੋ ਇਸ ਕਾਰਵਾਈ ਤੋਂ ਕਿ ਜਾਂ?
ਹਾਂ, ਹੁਣ ਤੇ highcourt ਮਾਨ highcourt ਹਰਿਆਣਾ ਜੋ ਮਾਨ ਸਾਹਿਬ ਆਪਣੇ ਜੱਜ ਸਾਹਿਬ ਨੇ ਜੋ ਕਾਰਵਾਈ ਕੀਤੀ ਹੈ, ਮੈਂ ਉਹਨਾਂ ਖੁਸ਼ ਹਾਂ ਔਰ ਆਉਣ ਵਾਲੇ ਟਾਈਮ 'ਚ ਇਹ ਹੋ ਸਕੇ ਕਿ ਇਹ ਪੂਰੀ ਕਾਰਵਾਈ ਕਰਕੇ ਹਟਾਂਗੇ।
ਮੈਂ ਕੇਸ਼ਵਪਾਲ ਕਾਨੂੰਗੋ, ਹਲਕਾ ਪਨਿਆੜ, ਅੱਜ ਤਹਿਸੀਲਦਾਰ ਸਾਹਿਬ ਦੇ ਹੁਕਮ ਮੁਤਾਬਕ ਪਿੰਡ ਮੱਲੀਆਂ ਪਹੁੰਚ ਕੇ ਨਿਸ਼ਾਨਦੇਹੀ ਦਾ ਕੰਮ ਸ਼ੁਰੂ ਕੀਤਾ, ਜਿਸ ਵਿੱਚ ਦਰਖਾਸਤ ਦੇ ਮੁਤਾਬਕ 4 ਕਨਾਲ 16 ਮਰਲੇ ਛੱਪੜ ਦਾ ਰਕਬਾ ਤੇ 57 ਨੰਬਰ ਖਸਰਾ ਗੜਾ ਖਾਦ ਦੀ ਨਿਸ਼ਾਨਦੇਹੀ ਕੀਤੀ ਜਾਣੀ ਹੈ। ਛੱਪੜ ਦੀ ਨਿਸ਼ਾਨਦੇਹੀ ਅਸੀਂ ਮੁਕੰਮਲ ਕਰ ਰਹੀ ਆ ਤੇ ਹੁਣ ਗੜਾ ਖਾਦ ਦੀ ਨਿਸ਼ਾਨਦੇਹੀ ਕਰਨ ਜਾ ਰਹੇ ਹਾਂ, ਜਿਸ ਨੂੰ ਵੀ ਮੁਕੰਮਲ ਕਰ ਲਿਆ ਜਾਏਗਾ ਤੇ ਰਿਪੋਰਟ ਜਿਹੜੀ ਆ ਤਹਿਸੀਲਦਾਰ ਸਾਹਿਬ ਨੂੰ ਸੌਂਪ ਦਿੱਤੀ ਜਾਏਗੀ ਸ਼ਾਮ ਤੱਕ।
ਇਹ highcourt ਦੇ ਦਿਸ਼ਾ ਨਿਰਦੇਸ਼ਾਂ ਦੇ ਹੋਇਆ ਜੀ?
ਜੀ।
ਜੀ, ਇਹ ਮੱਲੀਆਂ ਪਿੰਡ 'ਚ ਸ਼੍ਰੀ ਲਖਵਿੰਦਰ ਸਿੰਘ ਵਾਸੀ ਮੱਲੀਆਂ ਵੱਲੋਂ ਮਾਨਯੋਗ ਪੰਜਾਬ ਤੇ ਹਰਿਆਣਾ highcourt ਵਿੱਚ civil writ petition number CWP PIL 95 of 2013-23 ਦਾਇਰ ਕੀਤੀ ਗਈ ਸੀ, ਜਿਸ ਦੇ ਜਿਨ੍ਹਾਂ ਦੇ ਹੁਕਮ ਮੁਤਾਬਕ ਇਹ ਜਿਹੜੀ ਨਿਸ਼ਾਨਦੇਹੀ BDO ਸਾਹਿਬ ਨੂੰ ਮਾਰਕ ਹੋਈ ਸੀ, ਉਹ ਉਸ ਹੁਕਮਾਂ ਦੇ ਮੁਤਾਬਕ ਹੀ ਅਸੀਂ ਨਿਸ਼ਾਨਦੇਹੀ ਕਰਨ ਲਈ ਆਏ ਹੋਏ ਹਾਂ।
ਇਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਵਿਭਾਗ ਨੂੰ ਜਿਹੜਾ ਕਾਫੀ ਵਾਰੀ ਉਹ ਦੱਸ ਚੁੱਕੇ ਨੇ ਇਸ ਨਿਸ਼ਾਨਦੇਹੀ ਨੂੰ ਲੈ ਕੇ, ਤੇ ਵਿਭਾਗ ਵੱਲੋਂ ਕੋਈ ਕਾਰਵਾਈ ਨਾ ਕਰਨ ਤੋਂ ਬਾਅਦ highcourt ਦਾ ਰੁਖ ਕਰਨਾ ਪਿਆ ਇਹਨਾਂ ਨੂੰ।
ਹਾਈ ਕੋਰਟ ਜਾਣਾ ਪਿਆ।
ਨਹੀਂ, ਮੇਰੇ ਪਾਸ ਇਹਦੀ ਕੋਈ ਨਿਸ਼ਾਨਦੇਹੀ ਦੀ ਐਪਲੀਕੇਸ਼ਨ ਨਹੀਂ ਆਈ ਅਤੇ ਨਾ ਹੀ ਕੋਈ ਪੰਚਾਇਤ ਵੱਲੋਂ ਜਾਂ ਕਿਸੇ ਵੱਲੋਂ ਕੋਈ ਰਾਬਤਾ ਕਾਇਮ ਕੀਤਾ ਗਿਆ ਵੀ ਨਿਸ਼ਾਨਦੇਹੀ ਕਰੋ।
ਕੋਈ ਪਾਣੀ ਪੂਣੀ ਦਾ ਵੀ ਹੈਗਾ ਜੀ ਮਸਲਾ ਨਾਲ ਇਹਦੇ?
ਪਾਣੀ ਵੀ ਬੰਦ ਕਰਤਾ।
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਹੁਣ ਤੁਹਾਡੇ ਵੱਲੋਂ ਕਿੰਨੀ ਕੁੱਲ ਟੋਟਲ ਕਿੰਨਾ ਰਕਬਾ ਛਡਾਇਆ ਜਾਏ ਜੀ?
ਟੋਟਲ ਰਕਬਾ ਕਿੰਨਾ ਛਡਾਇਆ ਗਿਆ?
ਇਹ ਦੇਖੋ ਜੀ, 4 ਕਨਾਲ 16 ਮਰਲੇ ਦੇ ਵਿੱਚੋਂ ਰਕਬਾ ਜਿਹੜਾ ਵਾ ਛੱਪੜ ਦਾ, ਉਹਦੇ 'ਚ ਨਜਾਇਜ਼ ਕਬਜ਼ੇ ਜਿਹੜੇ ਆ ਉਹ ਮੈਂ ਨੋਟ ਕਰ ਲਏ ਨੇ। ਸ਼ਾਮ ਤੱਕ ਇਹਦੀ ਰਿਪੋਰਟ ਜਿਹੜੀ ਆ ਫਾਈਨਲ ਤਿਆਰ ਕਰਕੇ ਪੇਸ਼ ਕਰ ਦਿੱਤੀ ਜਾਏਗੀ ਤਹਿਸੀਲ।
ਇਹ ਕਿਹਦੇ ਵੱਲੋਂ ਕਬਜ਼ਾ ਕੀਤਾ ਗਿਆ ਹੈ ਜੀ?
ਕਿੰਨੇ ਬੰਦੇ ਜੀ
ਹਾਂਜੀ,
ਕਿੰਨੇ ਕਿੰਨੇ ਬੰਦਿਆਂ ਨੇ ਕਬਜ਼ਾ ਕੀਤਾ ਹੈ?
ਕਬਜ਼ਕਾਰ ਕੌਣ ਨੇ?
ਕਬਜ਼ੇਕਾਰ ਕੌਣ ਸੀਗਾ ਜੀ ਇੱਥੇ?
4 ਕਨਾਲ 16 ਮਰਲੇ ਦੇ ਵਿੱਚ ਨਜਾਇਜ਼ ਜਿਹੜੇ ਕਬਜ਼ਕਾਰ ਨੇ, ਉਹ ਤਰਸੇਮ ਸਿੰਘ ਪੁੱਤਰ ਪੂਰਨ ਸਿੰਘ ਦਾ ਰਕਬਾ ਪਾਇਆ ਗਿਆ ਅਤੇ ਗੁਰਨਾਮ ਸਿੰਘ ਪੁੱਤਰ ਨਿਰੰਜਨ ਸਿੰਘ ਦਾ ਰਕਬਾ ਨਜਾਇਜ਼ ਕਬਜ਼ੇ 'ਚ ਪਾਇਆ ਗਿਆ।
ਕੋਈ ਛਡਾਉਣ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਅੜਚਨ ਜਾਂ ਕਿਸੇ ਨੇ ਕੋਈ ਰੁਕਾਵਟ ਪਾਈ ਜੀ ਇਹਦੇ 'ਚ?
ਦੇਖੋ ਜੀ, ਉਹ ਤੇ ਰਿਪੋਰਟ ਜਿਹੜੀ ਆ ਮੈਂ ਜਦੋਂ ਤਹਿਸੀਲਦਾਰ ਸਾਹਿਬ ਦੇ ਪੇਸ਼ ਕਰ ਦਾਂਗਾ, ਉਸ ਤੋਂ ਬਾਅਦ BDO ਸਾਹਿਬ ਜਿਹੜੇ ਆ ਰਿਪੋਰਟ ਦੀ ਕਾਪੀ ਲੈ ਕੇ ਅਤੇ ਨਜਾਇਜ਼ ਕਬਜ਼ਿਆਂ ਨੂੰ ਛੁਡਾ ਦੇਣਗੇ।
ਕਿੰਨੇ ਚਿਰ ਤੋਂ ਕਦੀ ਨਜਾਇਜ਼ ਕਬਜ਼ਾ ਹੈਗਾ ਜੀ ਇਹ?
ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ।
ਕਿੰਨੇ ਕੁ ਸਾਲ ਹੋ ਗਏ, ਕੋਈ ਪਤਾ ਵੀ ਕਿਹੜੇ ਕਿਹੜੇ ਥਾਂ 'ਚ ਹੋਇਆ ਇਹ?
ਨਹੀਂ ਜੀ, ਨਜਾਇਜ਼ ਕਬਜ਼ੇ ਦਾ।
ਠੀਕ, ਕੀ ਨਾਮ ਜੀ ਆਪਣਾ?
ਕੇਸ਼ਵਪਾਲ ਕਾਨੂੰਗੋ, ਪਨਿਆਲ।